ਪੁੱਤਾਂ ਵਾਂਗੂ ਪਾਲੀ ਮਿਰਚ ਦੀ ਫਸਲ ਨੂੰ ਅੱਜ ਕਿਸਾਨਾਂ ਨੂੰ ਵਾਹੁਣਾ ਪੈ ਰਿਹਾ। ਇਸ ਦਾ ਕਾਰਨ ਆਪਾਂ ਕਿਸਾਨਾਂ ਤੋਂ ਪੁੱਛਦੇ ਹਾਂ ਵੀ ਕੀ ਕਾਰਨ ਹੈ ਜੋ ਮਿਰਚ ਇੰਨੀ ਲੱਗੀ ਹੋਈ ਹੈ ਵੀ ਕਿਸਾਨ ਵਾਹ ਰਹੇ ਨੇ। ਆਪਾਂ ਕਿਸਾਨ ਦਰਸ਼ਨ ਸਿੰਘ ਅਤੇ ਜਸਕਰਨ ਸਿੰਘ ਇਹ ਮੇਰੇ ਕੋਲੇ ਮੌਜੂਦ ਹੈ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਕੀ ਕਾਰਨ ਹੋ ਗਿਆ ਵੀ ਇੰਨੀ ਮਿਰਚ ਲੱਗੀ ਹੋਣ ਦੇ ਕਾਰਨ ਕਿਸਾਨ ਮਿਰਚ ਵਾਹ ਰਹੇ ਹਨ। ਆਹ ਦੇਖੋ ਲਾਈਵ ਤਸਵੀਰਾਂ ਹੈਗੀਆਂ ਮਿਰਚਾਂ ਵਾਹੁਣ ਦੀਆਂ, ਬਹੁਤ ਜ਼ਿਆਦਾ ਮਿਰਚ ਲੱਗੀ ਹੋਈ ਹੈ, ਇੱਕ ਕਿੱਲੇ ਤੋਂ ਉੱਪਰ, ਦੋ ਕਿੱਲੇ, ਦੋ ਕਿੱਲਿਆਂ ਤੋਂ ਉੱਪਰ ਮਿਰਚ ਲੱਗੀ ਹੋਈ ਹੈ, ਫੇਰ ਕਿਸਾਨ ਮਿਰਚ ਵਾਹ ਰਹੇ ਹਨ।
ਨਾ ਦੋ ਕਿੱਲੇ ਆ,
ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕਿਵੇਂ ਟਰੈਕਟਰ ਵਾਹ ਰਿਹਾ। ਆਹ ਦੇਖੋ ਮਿਰਚਾਂ, ਕਿਸਾਨ ਵੱਲੋਂ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਮਿਰਚ ਦੀ ਫਸਲ ਦੇਖੋ ਕਿਸ ਤਰ੍ਹਾਂ ਵਾਹੀ ਜਾ ਰਹੀ ਹੈ। ਆਪਣੇ ਨਾਲ ਕਿਸਾਨ ਦਰਸ਼ਨ ਸਿੰਘ ਹੈ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਇੱਧਰ ਇੱਧਰ ਥੋੜੇ ਥੋੜੇ ਇੱਧਰ।
ਹਾਂਜੀ ਬਾਈ ਜੀ, ਕੀ ਮਿਰਚ ਕਿਉਂ ਵਾਹਣੀ ਪੈ ਗਈ ਆਪਾਂ ਨੂੰ?
ਬਈ ਲੇਬਰ ਨਹੀਂ ਮਿਲਦੀ, ਇੱਕ ਭਾਅ ਹੈ ਨਹੀਂ।
ਅੱਛਾ, ਕੀ ਲੇ- ਕੀ ਰੇਟ ਹੈ ਮਿਰਚ ਦਾ?
ਮਿਰਚ ਦਾ ਦੋ ਤਿੰਨ ਰੁਪਈਏ ਵਿਕਦੀ ਆ ਮੰਡੀ 'ਚ।
ਅੱਛਾ, ਤੇ ਕਿਉਂ ਵਾਹ ਰਹੇ ਹੋ ਹੁਣ ਆਪਾਂ?
ਵੀ ਜਦੋਂ ਲੇਬਰ ਨਹੀਂ ਮਿਲਦੀ ਇਸ ਕਰਕੇ ਵਾਹੁਣੀ ਅਸੀਂ।
ਠੀਕ ਹੈ, ਆਪਾਂ ਆਪਣੇ ਨਾਲ ਇੱਕ ਸੰਦੀਪ ਸਿੰਘ, ਇਹਦੇ ਨਾਲ ਗੱਲ ਕਰਦੇ ਹਾਂ। ਆ ਹਾਂਜੀ ਬਾਈ ਜੀ, ਕੀ ਕਾਰਨ ਹੋ ਗਿਆ ਐਡੀ ਵਧੀਆ ਮਿਰਚ ਲੱਗੀ ਆ, ਪੁੱਤਾਂ ਵਾਂਗੂ ਪਾਲੀ ਫਸਲ ਵਾਹ ਰਹੇ ਹੋ, ਕੀ ਕਾਰਨ ਹੈ?
ਹਾਂਜੀ ਬਾਈ ਜੀ, ਇਹ ਨਾ ਲੇਬਰ ਨਹੀਂ ਮਿਲ ਰਹੀ ਜੀ ਹੁਣ ਤੜਾਈ ਵਾਸਤੇ, ਤੇ ਨੇੜੇ ਫੈਕਟਰੀਆਂ ਹੋਣ ਕਾਰਨ ਸਾਡੇ ਪਿੰਡ ਦਾਰੂ ਦੀਆਂ ਫੈਕਟਰੀਆਂ ਦੋ ਜੀ, ਲੇਬਰ ਸਾਰੀ ਉੱਧਰ ਜਾਣ ਲੱਗ ਗਈ ਤੇ ਹੁਣ ਤੜਾਈ ਵਾਸਤੇ ਕੋਈ ਲੇਬਰ ਨਹੀਂ ਮਿਲਦੀ।
ਹਾਂਜੀ, ਹੂੰ
ਇੱਕ ਰੇਟ ਲੇਬਰ ਦੀ ਤੜਾਈ ਦਾ ਪੰਜ ਰੁਪਏ ਕਿੱਲੋ ਹੈ ਜੀ, ਤੇ ਵਿਕਦੀਆਂ ਇਹ ਦੋ ਰੁਪਏ ਕਿੱਲੋ ਆ।
ਹੂੰ
ਫਿਰ ਇਹਦੇ ਵਿੱਚ ਸਾਨੂੰ ਕੋਈ ਫਾਇਦਾ ਤਾਂ ਹੈ ਨਹੀਂ ਜੀ, ਇਸ ਕਰਕੇ ਅਸੀਂ ਵਾਹ ਰਹੇ ਹਾਂ।
ਸਾਨੂੰ ਸਰਕਾਰ ਮੁਆਵਜ਼ਾ ਦੇਵੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜਾ ਸਾਡਾ ਖਰਚਾ ਹੋਇਆ ਜੀ ਸਾਨੂੰ ਮਿਲਣਾ ਚਾਹੀਦਾ ਇਹ।
ਕਿਸਾਨਾਂ ਦਾ ਕਹਿਣਾ ਹੈ ਵੀ ਜੋ ਮਿਰਚ ਦੀ ਫਸਲ ਵਾਹ ਰਹੇ ਹੈ ਉਹ ਅ, ਲੇ- ਅ, ਮਿਰਚ ਦਾ ਰੇਟ ਦੋ ਰੁਪਏ ਹੈ ਤੇ ਲੇਬਰ ਪੰਜ ਰੁਪਏ ਹੈ। ਇਸ ਕਾਰਨ ਕਰਕੇ ਨਾ ਤਾਂ ਲੇਬਰ ਮਿਲਦੀ ਹੈ ਤੇ ਨਾ ਉਹਨਾਂ ਪ੍ਰੋਫਿਟ ਹੋ ਰਿਹਾ ਮਿਰਚ ਚੋਂ। ਦੇਖੋ ਕਿਸ ਤਰ੍ਹਾਂ ਮਿਰਚਾਂ ਲੱਗੀਆਂ, ਦੁਬਾਰਾ ਫਿਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਮਿਰਚਾਂ ਲੱਗੀਆਂ ਹੋਈਆਂ।
ਤੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਮਿਰਚ ਦੀ ਫਸਲ ਵਾਹੁਣੀ ਬਹੁਤ ਔਖੀ ਹੈ, ਪਰ ਲੇਬਰ ਨਾ ਮਿਲਣ ਕਰ, ਰੇਟ ਨਾ ਮਿਲਣ ਕਾਰਨ ਕਰਕੇ ਮਿਰਚ ਦੀ ਫਸਲ ਵਾਹੁਣੀ ਪੈ ਰਹੀ ਹੈ। ਆਪਣੇ ਨਾਲ ਇੱਕ ਬਾਈ ਜਸਕਰਨ ਸਿੰਘ ਹੈ, ਉਹਨਾਂ ਨਾਲ ਗੱਲ ਕਰਦੇ ਹਾਂ।
ਥੱਲੇ ਰੱਖ ਲਈ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਜਸਕਰਨ ਸਿੰਘ ਜੀ।
ਪਿੰਡ?
ਪਿੰਡ ਮਛਾਣਾ ਜੀ।
ਕੀ ਕਾਰਨ ਹੈ ਮਿਰਚ ਵਾਹੁਣ ਦਾ?
ਇਸ ਦਾ ਕਾਰਨ ਤਾਂ ਇੱਕ ਹੈ ਜੀ ਲੇਬਰ ਦੀ ਬਹੁਤ ਕਮੀ ਹੈ ਜੀ। ਦੋ ਫੈਕਟਰੀਆਂ ਹੋਣ ਕਰਕੇ ਫੈਕਟਰੀਆਂ ਚਲੀ ਜਾਂਦੀਆਂ ਪਿੰਡ ਦੀ ਲੇਬਰ। ਇੱਕ ਜੀ ਸਰਕਾਰ ਕੰਨੀਓਂ ਨਕਲੀ ਸਪਰੇਅ ਆਉਂਦੀਆਂ, ਇੱਕ ਵਾਰੀ ਤਾਂ ਠਾ ਜਿਹਾ ਹੋ ਜਾਂਦਾ, ਫਿਰ ਸਾਰੀਆਂ ਇਹਨਾਂ 'ਤੇ ਕੀੜੇ ਮਾਰਨ ਨਾਲ ਕੋਈ ਅਸਰ ਨਹੀਂ ਹੁੰਦਾ, ਦੂਜੇ ਤੀਜੇ ਨੂੰ ਸਪਰੇਅ ਕਰੀ ਜਾਂਦੇ ਜੀ, ਐਵੇਂ ਘਾਟੇ ਦਾ ਸੌਦੇ 'ਚ ਆਈ ਜਾਂਦੇ ਜੀ। ਪੰਜ ਸੱਤ ਸਾਲ ਪਹਿਲਾਂ ਤਾਂ ਮਾੜੀ ਮੋਟੀ ਹੁੰਦੀ ਸੀਗੀ, ਹੁਣ ਤਾਂ ਇਹ ਜਮਾਂ ਸਾਡੀ ਬਾਹੀ ਨੂੰ ਲੈ ਡਿੱਗੀ ਜੀ।
ਕਿਸਾ ਇਹ ਕਹਿ ਰਹੇ ਆ ਵੀ ਮੰਡੀਕਰਨ ਵੀ ਚੱਜ ਨਾਲ ਨਹੀਂ ਮਿਲ ਰਿਹਾ।
ਮੰਡੀ ਹਾਂ, ਮੰਡੀਕਰਨ ਦੋ ਰੁਪਏ ਮਿਲਦਾ ਜੀ, ਲੇਬਰ ਛੇ ਸੱਤ ਰੁਪਏ ਮੰਗੀ ਜਾਂਦੀ ਹੈ ਜੀ, ਉੱਤੇ ਹੋਰ ਖਰਚ ਹੋ ਜਾਂਦਾ ਚਾਹ ਪਾਣੀਆਂ ਦਾ, ਦਸ ਬਾਰਾਂ ਰੁਪਈਆਂ 'ਚ ਪੈ ਜਾਂਦੀ ਹੈ ਲੇਬਰੀ।
ਠੀਕ ਹੈ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਸ ਕਰ ਸਰਕਾਰ ਤੋਂ ਮੰਗ ਕਰਦੇ ਆ ਜਿਹੜਾ ਸਾਡਾ ਖਰਚਾ ਹੋਇਆ ਇਹ ਜਾਂ ਮੁਆਵਜ਼ਾ ਦੇ ਦਿੱਤਾ ਜਾਵੇ ਤੇ ਔਰ ਇਹਦਾ ਆਉਣ ਵਾਲੇ ਸਮੇਂ 'ਚ ਸ- ਚੰਗੀਆਂ ਸਪਰੇਹਾਂ ਮਿਲ ਜਾਣ, ਚੰਗੇ ਬੀਜ ਮਿਲ ਜਾਣ, ਇਸ ਕਾਰਨ ਅਸੀਂ ਜ਼ਿਮੀਂਦਾਰ ਮਾੜੇ ਮੋਟੇ ਪੈਰਾਂ 'ਤੇ ਖੜ੍ਹੇ ਹੋਣ ਜੋਗੇ ਹੋ ਜਾਣ।
ਠੀਕ ਹੈ ਜੀ। ਠੀਕ ਹੈ ਜੀ। ਕਿਸਾਨਾਂ ਦਾ ਕਹਿਣਾ ਹੈ ਵੀ ਸਰਕਾਰਾਂ ਕੁਝ ਚੰਗਾ ਕਰਨ, ਬੀਜ ਚੰਗੇ ਦੇਣ, ਸਪਰੇਹਾਂ ਚੰਗੀਆਂ ਦੇਣ ਤਾਂ ਕਿਸਾਨ ਆਪਦਾ ਉੱਠ ਖੜਨ, ਪਰ ਜੇ ਇਸ ਤਰ੍ਹਾਂ ਹੀ ਰਿਹਾ ਤਾਂ ਕਿਸਾਨ ਦਾ ਬਹੁਤ ਮੰਦੀ ਹੈ। rangla punjab ਤੋਂ ਚਰਨਜੀਤ ਮਛਾਣਾ ਦੀ ਰਿਪੋਰਟ।